ਔਰ ਸਾਡੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਕਾਦੀਆਂ ਨਗਰ ਦੇ ਸਾਰੇ ਵਸਨੀਕ, ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਦੀਆਂ ਨਗਰ ਨਿਵਾਸੀਆਂ ਦੇ ਲਈ ਬੜਾ ਖੁਸ਼ੀ ਦਾ ਦਿਨ ਹੈ ਕਿ ਬੜੇ ਲੰਬੇ ਸਮੇਂ ਤੋਂ ਜਦੋਂ ਦਾ ਕਾਦੀਆਂ ਦਾ ਸਰਕਾਰੀ ਹਸਪਤਾਲ ਬਾਹਰ ਸ਼ਿਫਟ ਹੋ ਗਿਆ, ਉਦੋਂ ਤੋਂ ਕਾਦੀਆਂ ਵਾਸੀਆਂ ਦੀ ਮੰਗ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਹਸਪਤਾਲ ਹੋਣਾ ਚਾਹੀਦਾ। ਜੇ ਹਸਪਤਾਲ ਨਹੀਂ ਤੇ ਘੱਟੋ ਘੱਟ ਓਪੀਡੀ ਲੈਵਲ ਦਾ ਜਿਹੜਾ ਸੈਂਟਰ ਉਹ ਸ਼ਹਿਰ ਦੇ ਵਿੱਚ ਹੋਣਾ ਚਾਹੀਦਾ। ਔਰ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਨਾਲ ਇਹ ਵਾਅਦਾ ਵੀ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸ਼ਹਿਰ ਦੇ ਵਿੱਚ ਹਸਪਤਾਲ ਜਿਹੜਾ ਵਾ, ਓਪੀਡੀ ਦਾ ਜਿਹੜਾ ਪ੍ਰਬੰਧ ਆ, ਉਹ ਅਸੀਂ ਇੱਥੇ ਕਰਾਂਗੇ। ਔਰ ਅਸੀਂ ਪਹਿਲੇ ਦਿਨ ਤੋਂ ਲੱਗੇ ਹੋਏ ਹਾਂ, ਕਾਮਰੇਡ ਸਾਹਿਬ ਨਾਲ ਖਲੋਤੇ ਆ। ਜਦੋਂ ਸਰਕਾਰ ਬਦਲੀ, ਅਸੀਂ ਉਦੋਂ ਹੀ ਜਗ੍ਹਾ ਜਿਹੜੀਆਂ ਸੀ ਆਪਾਂ ਗਰਾਊਂਡ ਲੈਵਲ ਤੇ ਤਿੰਨ ਚਾਰ ਜਗ੍ਹਾ ਆਪ ਵਿਜ਼ਿਟ ਕਰਕੇ ਆਇਡੈਂਟੀਫਾਈ ਕੀਤੀਆਂ, ਪਰ ਆਹ ਵਾਲੀ ਜਗ੍ਹਾ ਜਿਹੜੀ ਸੀ ਇਹ ਫਾਈਨਲੀ ਸਿਰੇ ਚੜੀ, ਕਿਉਂਕਿ ਸਰਕਾਰ ਦਾ ਇੱਕ ਉਹਦੇ 'ਚ ਰੂਲ ਸੀ ਕਿ ਸਰਕਾਰੀ ਜਗ੍ਹਾ ਹੋਣੀ ਚਾਹੀਦੀ ਹੈ ਤੇ ਜੇ ਕੋਈ ਪ੍ਰਾਈਵੇਟ ਦਿੰਦਾ ਵਾ ਤੇ ਉਹ ਲੀਜ਼ ਤੇ ਸਰਕਾਰ ਦੇ ਨਾਮ ਤੇ ਕਰੇਗਾ ਤੇ ਫੇਰ ਉੱਥੇ ਖੋਲ ਸਕਦੇ ਆ। ਤੋ ਜਿੰਨੀਆਂ ਵੀ ਸੰਸਥਾ ਜਿਹੜੀ ਵੀ ਸਾਨੂੰ ਉਹ ਕਹਿ ਰਹੀਆਂ ਸੀ, ਪਰ ਉਹ ਕੋਈ ਜਗ੍ਹਾ ਤੁਹਾਨੂੰ ਨਹੀਂ ਨਾਂ ਲਿਖ ਕੇ ਦਿੰਦਾ। ਸੋ ਇਸ ਕਰਕੇ ਫਾਈਨਲੀ ਅਸੀਂ ਇਸ ਜਿਹੜੀ ਇਹ ਪਾਰਕ ਸੀ, ਇੱਥੇ ਇਹ ਮੁਹੱਲਾ ਕਲੀਨਿਕ ਪਾਸ ਹੋਇਆ ਔਰ ਰਿਕਾਰਡ ਟਾਈਮ 'ਚ ਬਣਿਆ ਵਾ। ਇਹਦੇ ਅੱਗੇ ਹੁੰਦਾ ਸੀ ਕਿ ਲੀਡਰ ਆਏ, ਨੀਂਹ ਪੱਥਰ ਰੱਖ ਗਏ, ਚਾਰ ਚਾਰ ਸਾਲ ਨੀਂਹ ਪੱਥਰ ਹੀ ਖਰਾ ਜਿਹੜੇ ਰੱਖੇ ਹੁੰਦੇ ਸੀ ਉਹੋ ਹੀ ਬਾਅਦ 'ਚ ਖਤਮ ਹੋ ਜਾਂਦੇ ਸੀ, ਚੀਜ਼ ਨਹੀਂ ਬਣਦੀ। ਪਰ ਇਹ ਫਰਕ ਆ ਆਮ ਆਦਮੀ ਪਾਰਟੀ ਦਾ ਔਰ ਦੂਜੀਆਂ ਸਰਕਾਰਾਂ ਦਾ ਕਿ ਰਿਕਾਰਡ ਤੋੜ ਟਾਈਮ 'ਚ ਮੁਹੱਲਾ ਕਲੀਨਿਕ ਬਣ ਕੇ ਤਿਆਰ ਹੋ ਗਿਆ ਔਰ ਸਾਰੀਆਂ ਸਹੂਲਤਾਂ ਨਾਲ ਲੈਸ ਆ। ਬਹਿਣ ਦਾ ਵਧੀਆ ਪ੍ਰਬੰਧ ਆ, ਏਸੀ ਅੰਦਰ ਦੋ ਲੱਗੇ ਆ, ਜਿਹੜਾ ਵੇਟਿੰਗ 'ਚ ਵੀ ਪੇਸ਼ੈਂਟ ਨੇ ਬਹਿਣਾ ਤੇ ਅੰਦਰ ਏਸੀ 'ਚ ਬਹਿਣਾ। ਡਾਕਟਰ ਦਾ ਵ- ਪ੍ਰਬੰਧ ਵੱਖਰਾ, ਜਿਨ੍ਹਾਂ ਦਵਾਈ ਦੇਣੀ ਉਹਦਾ ਪ੍ਰਬੰਧ ਵੱਖਰਾ। ਤਿੰਨ ਜਾਣਿਆਂ ਦਾ ਇੱਥੇ ਸਟਾਫ ਹੈ ਔਰ ਇੱਥੇ ਕੋਈ ਵੀ ਤੁਹਾਨੂੰ ਪੈਸਾ ਨਹੀਂ, ਇੱਕ ਰੁਪਈਆ ਵੀ ਕੋਈ ਫੀਸ ਨਹੀਂ, ਕੋਈ ਦਵਾਈਆਂ ਦੇ ਪੈਸੇ ਨਹੀਂ, ਕੋਈ ਡਾਕਟਰ ਦੀ ਸਬਸਕ੍ਰਿਪਸ਼ਨ ਫੀਸ ਨਹੀਂ ਔਰ ਜਿੰਨੇ ਟੈਸਟ ਹੋਣੇ ਆ ਲੈਬ ਟੈਸਟ, ਉਹ ਵੀ ਫ੍ਰੀ ਆਫ ਕਾਸਟ।
ਬੋਲੇ ਸੋ ਨਿਹਾਲ।
ਜਿਹੜੀਆਂ ਟੈਸਟਾਂ ਦੀਆਂ ਰਿਪੋਰਟ ਆ, ਜਿਹੜੇ ਤੇ ਆਮ ਟੈਸਟ ਆ ਉਹ ਤੇ ਉਦਣ ਹੀ ਮਿਲ ਜਾਣੀ ਆ। ਜਿਹੜੇ ਕੋਈ ਵੱਡੇ ਟੈਸਟ ਆ, ਜਿਨ੍ਹਾਂ ਦੇ ਸੈਂਪਲ ਦਿੱਲੀ ਜਾਣੇ ਆ ਜਾਂ ਬੰਬੇ ਤੱਕ ਵੀ ਕਈਆਂ ਟੈਸਟਾਂ ਦੇ ਸੈਂਪਲ ਜਾਂਦੇ ਆ, ਉਹ ਵੀ ਦੋ ਤਿੰਨ ਦਿਨ ਦੇ ਵਿੱਚ ਤੁਹਾਨੂੰ ਉਹਨਾਂ ਟੈਸਟਾਂ ਦੀ ਰਿਪੋਰਟ ਵੀ ਇੱਥੇ ਮਿਲ ਜਾਣੀ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਸੋ ਇਹ ਬੜੀ ਵੱਡੀ ਜਿਹੜੀ ਸਹੂਲਤ ਵਾ, ਇਹ ਤੁਹਾਨੂੰ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਿਲੀ ਆ, ਜਿਹਦਾ ਲੋਕਾਂ ਨੂੰ ਬੜਾ ਵੱਡਾ ਫਾਇਦਾ ਹੋਣਾ। ਮੈਂ ਹੁਣ ਓਪੀਡੀ ਰਜਿਸਟਰ ਚੈੱਕ ਕਰ ਰਿਹਾ ਹਾਂ ਤੇ ਰੋਜ਼ ਹੀ ਜਿਹੜੇ ਪੇਸ਼ੈਂਟ ਆ ਉਹਨਾਂ ਦੀ ਗਿਣਤੀ ਵੱਧ ਰਹੀ ਹੈ। ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਲੱਗ ਰਿਹਾ ਕਿ ਆਮ ਆਦਮੀ ਕਲੀਨਿਕ ਖੁੱਲ ਰਿਹਾ, ਉਸੇ ਤਰ੍ਹਾਂ ਜਿਹੜੇ ਲੋਕ ਆ ਵੱਧ ਤੋਂ ਵੱਧ ਇੱਥੇ ਆ ਰਹੇ ਆ, ਕਿਉਂਕਿ ਇਹ ਸ਼ਹਿਰ ਦੀ ਬੜੀ ਵੱਡੀ ਲੋੜ ਸੀ। ਬੜੇ ਲੰਬੇ ਸਮੇਂ ਤੋਂ ਇੱਥੇ ਲੋਕ ਮੰਗ ਰੱਖ ਰਹੇ ਸੀ ਕਿ ਸ਼ਹਿਰ ਦੇ ਵਿੱਚ ਇਦਾਂ ਦਾ ਪ੍ਰਬੰਧ ਚਾਹੀਦਾ, ਔਰ ਬੜਾ ਵਧੀਆ ਇਹ ਲੋਕਾਂ ਲਈ ਫਾਇਦੇ ਦੀ ਗੱਲ ਆ। ਤੇ ਜਿਹੜਾ ਹਸਪਤਾਲ ਵੀ ਆ, ਉਹਦੇ ਲਈ ਵੀ ਅਸੀਂ ਬੜੇ ਯਤਨ ਕੀਤੇ ਆ। ਹਸਪਤਾਲ ਨੂੰ ਅਸੀਂ, ਮੈਂ ਸਰਕਾਰ ਨੇ ਮੈਨੂੰ, ਪਾਰਟੀ ਨੇ ਚੇਅਰਮੈਨ ਪਲੈਨਿੰਗ ਬੋਰਡ ਬਣਾਇਆ, ਮੈਂ ਆਪਣੇ ਫੰਡ ਦੇ ਵਿੱਚੋਂ ਜਿਹੜਾ ਸਰਕਾਰੀ ਹਸਪਤਾਲ ਆ ਕਾਦੀਆਂ ਵਾਲਾ, ਉਹਨੂੰ ਐਂਬੂਲੈਂਸ ਤੇ ਜਨਰੇਟਰ ਸੈੱਟ ਲੈ ਕੇ ਦਿੱਤਾ। ਔਰ ਬਾਕੀ ਵੀ ਪਿੱਛੇ ਵਾਟਰ ਟ੍ਰੀਟਮੈਂਟ ਦਾ ਪਲਾਂਟ ਲੱਗਾ ਆ, ਉਹਦੀ ਵਾਈਟ ਵਾਸ਼ ਹੋਈ ਆ ਹਸਪੀਟਲ ਤੇ ਪੰਜਾਹ ਸੱਠ ਲੱਖ ਰੁਪਇਆ ਹਸਪੀਟਲ ਤੇ ਵੀ ਲੱਗਿਆ ਆ। ਡਾਕਟਰ ਸਾਹਿਬ ਇਹ ਇਹ ਵੀ ਬੜੇ ਮਿਹਨਤੀ ਨੇ, ਹਰ ਕੰਮ ਬੜਾ ਮਿਹਨਤ ਨਾਲ ਕਰਦੇ ਆ। ਔਰ ਪਹਿਲੋਂ ਨਾਲੋਂ ਓਪੀਡੀ ਜਿਹੜੀ ਆ ਇਹਨਾਂ ਦੇ ਹਸਪਤਾਲ 'ਚ ਵੀ, ਕਿਉਂ ਡਾਕਟਰ ਸਾਹਿਬ, ਕਿੰਨੀ ਆ ਹੁਣ ਓਪੀਡੀ?
ਸਰ, ਥ੍ਰੀ ਟਾਈਮਸ ਰਾਈਜ਼, ਮਤਲਬ ਪਹਿਲਾਂ।
ਵੇਖੋ, ਜਿੰਨੀ ਕਾਂਗਰਸ ਦੇ ਰਾਜ 'ਚ ਸੀ, ਉਹਦੇ ਨਾਲੋਂ ਤਿੰਨ ਗੁਣਾ ਵੱਧ ਓਪੀਡੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋ ਗਈ ਆ। ਔਰ ਹੁਣ ਐਕਸ-ਰੇ ਮਸ਼ੀਨਾਂ ਵੀ ਆ ਗਈ ਤੁਹਾਨੂੰ ਕਿ ਨਹੀਂ ਅਜੇ? ਐਕਸ X ray ਵੀ ਧਾਰੀਵਾਲ 'ਚ ਤੇ ਆ ਗਈ ਆ ਤੁਹਾਡੇ, ਹੁਣ ਤੁਹਾਡੇ ਲਈ ਯਤਨ ਆ, ਜਲਦੀ ਐਕਸ-ਰੇ ਮਸ਼ੀਨ ਵੀ ਇੱਥੇ ਆ ਜਾਏਗੀ ਕਿ ਕਿਤੋਂ ਬਾਹਰ ਐਕਸ-ਰੇ ਕਰਾਉਣ ਦੀ ਵੀ ਲੋੜ ਨਹੀਂ ਪਊਗੀ, ਕਿਉਂਕਿ ਸਾਡੀ ਸਰਕਾਰ ਜਿਹੜੀ ਨਾ, ਤੁਹਾਨੂੰ ਕਹਿਣ ਦੀ ਲੋੜ ਨਹੀਂ, ਅਸੀਂ ਆਪ ਯਤਨ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਆਮ ਲੋਕ ਆ, ਉਹਨਾਂ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਨੂੰ ਠੀਕ ਕਰੀਏ।
x ray pending.
ਮੇਨ ਮੈਡੀਕਲ ਦਾ, ਸਿਹਤ ਦਾ ਪ੍ਰਬੰਧ ਤੁਹਾਡਾ ਮੁਫਤ ਹੋਣਾ ਚਾਹੀਦਾ ਤੇ ਵਧੀਆ ਹੋਣਾ ਚਾਹੀਦਾ। ਤੇ ਦੂਜੀ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਸਾਡੇ ਨੌਜਵਾਨ ਬੱਚੇ ਆ, ਉਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਆ। ਪਿਛਲੇ ਦਿਨੀ ਮੈਂ ਕਾਦੀਆਂ ਦਾ ਜਿਹੜਾ ਸਰਕਾਰੀ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ, ਉਹ ਵੀ ਵੇਖ ਕੇ ਆਓ। ਪ੍ਰਾਈਵੇਟ ਨਾਲੋਂ ਵਧੀਆ ਉਹਦੇ ਕਮਰੇ ਨਵੇਂ ਤਿਆਰ ਹੋਏ ਆ। ਫਿਰ ਉੱਥੇ ਕੈਂਪਸ ਮੈਨੇਜਰ ਰੱਖੇ ਆ, ਸਿਕਿਉਰਿਟੀ ਗਾਰਡ ਰੱਖੇ ਆ, ਜਿੱਦਾਂ ਪ੍ਰਾਈਵੇਟ ਸਕੂਲਾਂ 'ਚ ਰੱਖੇ ਹੁੰਦੇ। ਔਰ ਗਿਣਤੀ ਉੱਥੇ ਵੀ ਤਿੰਨ ਗੁਣਾ ਗਿਣਤੀ ਬੱਚਿਆਂ ਦੀ ਉੱਥੇ ਵੀ ਹੋ ਗਈ ਹੈ।
ਜਿਹੜੇ ਪ੍ਰਿੰਸੀਪਲ ਹੁਣ ਨੇ, ਜਦੋਂ ਉਹਨਾਂ ਉੱਥੇ ਜੁਆਇਨ ਕੀਤਾ, ਮੈਨੂੰ ਲੱਗਦਾ ਪੰਜਾਹ ਸੌ ਬੱਚੇ ਸੀ ਔਰ ਹੁਣ ਚਾਰ ਸੌ ਬੱਚਾ ਉਹ ਸਰਕਾਰੀ ਸਕੂਲ 'ਚ ਔਰ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਲੋਕਾਂ ਬੱਚੇ ਉਸ ਸਰਕਾਰੀ ਸਕੂਲ 'ਚ ਪਾਏ। ਸੋ ਇਹ ਫਰਕ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਦੂਜੀਆਂ ਦਾ। ਤੇ ਜੇ ਰਾਸ਼ਨ ਦੀ ਗੱਲ ਕਰ ਲਈਏ ਤੇ ਤੁਹਾਡੇ ਕਿੰਨੇ ਰਾਸ਼ਨ ਕਾਰਡ ਕੱਟੇ ਗਏ ਸੀ, ਉਹ ਵੀ ਸਾਰੇ ਬਹਾਲ ਹੋ ਗਏ ਆ। ਜਿਨ੍ਹਾਂ ਦੇ ਕੋਈ ਬਣਨ ਵਾਲੇ ਰਹਿੰਦੇ ਆ, ਉਹ ਵੀ ਆਉਣ ਵਾਲੇ ਸਮੇਂ 'ਚ ਹਰ ਗਰੀਬ ਦਾ ਜਿਹੜਾ ਰਾਸ਼ਨ ਕਾਰਡ ਆ ਉਹ ਬਣਾਇਆ ਜਾਊਗਾ। ਔਰ ਉਹਦੇ ਵਿੱਚ ਵੀ ਵੇਖੋ ਕਿ ਜਿਹੜੇ ਕਾਰਡ ਬਣੇ ਉਹਨਾਂ ਦੇ ਡੋਰ ਟੂ ਡੋਰ ਫੈਸਿਲਿਟੀ ਸਰਕਾਰ ਨੇ ਸ਼ੁਰੂ ਕਰਤੀ ਆ, ਤੁਹਾਨੂੰ ਤੁਹਾਡੇ ਘਰ ਬੈਠਿਆਂ ਰਾਸ਼ਨ ਮਿਲੇਗਾ। ਇਹ ਮਾਨ ਸਾਹਿਬ ਨੇ ਸ਼ੁਰੂ ਕੀਤਾ। ਜੇ ਉਹਦੇ 'ਚ ਵੀ ਆਪਸ਼ਨ ਦੇਤੀ ਕਿ ਜੇ ਤੁਸੀਂ ਆਪਣੇ ਡਿਪੂ ਹੋਲਡਰ ਕੋਲ ਲੈਣਾ ਤਾਂ ਉਹਦੇ ਕੋਲ ਲੈ ਲਓ, ਨਹੀਂ ਤਾਂ ਤੁਹਾਡੇ ਘਰ ਰਾਸ਼ਨ ਤੁਹਾਨੂੰ ਸਰਕਾਰ ਦੇ ਜਿਹੜੇ ਮੁਲਾਜ਼ਮ ਨਾਲੇ ਸਾਡੇ ਨੌਜਵਾਨਾਂ ਨੂੰ ਨੌਕਰੀ ਮਿਲ ਗਈ, ਘਰ ਤੱਕ ਆ ਕੇ ਤੁਹਾਡੇ ਰਾਸ਼ਨ ਦੇਵਾਂਗੇ। ਤੇ ਜਿਹੜੀਆਂ ਸੇਵਾਵਾਂ ਸਰਕਾਰ ਤੁਹਾਡੇ ਦੁਆਰ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ, ਤਰਤਾਲੀ ਸੇਵਾਵਾਂ, ਜਿਹਦੇ ਵਿੱਚ ਮੈਰਿਜ ਦਾ ਸਰਟੀਫਿਕੇਟ, ਬਰਥ ਦਾ ਸਰਟੀਫਿਕੇਟ, ਡੈਥ ਦਾ ਸਰਟੀਫਿਕੇਟ, ਜਾਤ ਆਧਾਰਿਤ ਸਰਟੀਫਿਕੇਟ, ਤਰਤਾਲੀ ਤਰ੍ਹਾਂ ਦੇ ਜਿਹੜੀਆਂ ਸੇਵਾਵਾਂ ਨੇ ਜਿਨ੍ਹਾਂ ਦਾ ਤੁਹਾਨੂੰ ਤੁਸੀਂ ਦੋ ਦੋ ਸਾਲ ਤੁਹਾਡੇ ਕੋਲ ਸਰਟੀਫਿਕੇਟ ਨਹੀਂ ਬਣਦੇ ਸਰਕਾਰੀ ਦਫ਼ਤਰਾਂ 'ਚ ਜਾ ਕੇ, ਤੁਹਾਨੂੰ ਕਿਸੇ ਸਰਕਾਰੀ ਦਫ਼ਤਰ 'ਚ ਜਾਣ ਦੀ ਲੋੜ ਨਹੀਂ। ਸਰਕਾਰ ਦਾ ਹੈਲਪਲਾਈਨ ਨੰਬਰ ਆ, ਉਹਨੂੰ ਡਾਇਲ ਕਰਨਾ ਔਰ ਤੁਹਾਡੇ ਕੋਲ ਸਰਕਾਰੀ ਮੁਲਾਜ਼ਮ ਟਾਈਮ ਪੁੱਛ ਕੇ ਘਰ ਆਊਗਾ। ਦਸ ਸੌ ਛਿਹੱਤਰ ਜਿਹੜਾ ਹੈਲਪਲਾਈਨ ਨੰਬਰ ਆ ਸਰਕਾਰ ਦਾ, ਤੁਹਾਡੇ ਕੋਲ ਟਾਈਮ ਲੈ ਕੇ ਤੇ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਆਊਗਾ। ਉਹਨੇ WhatsApp ਤੇ ਤੁਹਾਨੂੰ ਸਾਰਾ ਭੇਜ ਦੇਣਾ ਕਿ ਫਾਰਮੈਲਿਟੀ ਕੀ ਕੀ ਆ, ਉਹ ਫਾਰਮੈਲਿਟੀ ਤੁਸੀਂ ਪੂਰੀ ਕਰ ਦਿਓ। ਉਹਨੇ ਲੈਪਟਾਪ ਲੈ ਕੇ ਸਾਰਾ ਕੁਝ ਉਹਦੇ ਵਿੱਚ ਆਪ ਭਰ ਕੇ ਤੇ ਹਫ਼ਤੇ ਬਾਅਦ ਸਰਟੀਫਿਕੇਟ ਘਰ ਆ ਕੇ ਤੁਹਾਡੇ ਹੱਥ 'ਚ ਫੜਾ ਕੇ ਜਾਣਾ। ਇਹ ਫਰਕ ਆ ਆਮ ਆਦਮੀ ਦੀ ਸਰਕਾਰ ਦਾ ਤੇ ਦੂਜੀਆਂ ਦਾ, ਕਿਉਂਕਿ ਅਸੀਂ ਚਾਹੁੰਦੇ ਆ ਕਿ ਜਿਹੜੇ ਆਮ ਲੋਕ ਆ ਇਹਨਾਂ ਦਾ ਜੀਵਨ ਪੱਧਰ ਉੱਚਾ ਚੁੱਕੀਏ, ਇਹਨਾਂ ਨੂੰ ਸਮਾਜ ਦੇ ਹਾਣੀ। ਵੇਖੋ, ਕੋਈ ਸਮਾਜ ਤਰੱਕੀ ਨਹੀਂ ਕਰ ਸਕਦਾ ਜਿੰਨਾ ਚਿਰ ਗਰੀਬ ਤਬਕਾ ਜਿਹੜਾ ਵਾ ਉਹ ਤਰੱਕੀ ਨਾ ਕਰੇ। ਸ਼ਾਹੂਕਾਰ ਕੋਠੀਆਂ ਪਾ ਲੈਣ ਤੇ ਗਰੀਬ ਜਿਹੜੇ ਹੋਰ ਗਰੀਬ ਹੋਈ ਜਾਣ, ਉਹੋ ਜਿਹੀ ਤਰੱਕੀ ਦੇ ਕੋਈ ਮਾਇਨੇ ਨਹੀਂ। ਤਰੱਕੀ ਤਾਂ ਵਾ ਜੇ ਸਾਡਾ ਗਰੀਬ ਵੀ, ਗਰੀਬ ਦਾ ਜਿਹੜਾ ਜੀਵਨ ਆ, ਗਰੀਬ ਦੇ ਬੱਚੇ ਨੂੰ ਚੰਗੀ ਵਿੱਦਿਆ ਮਿਲੇ, ਗਰੀਬ ਦੇ ਬਜ਼ੁਰਗ ਨੂੰ ਚੰਗਾ ਇਲਾਜ ਮਿਲੇ, ਗਰੀਬ ਦੇ ਆਪਣਾ ਛੱਤ ਚੰਗੀ ਹੋਵੇ। ਆ ਹੁਣ ਬਾਰਿਸ਼ ਦਾ ਟਾਈਮ ਆ, ਕਈਆਂ ਘਰਾਂ 'ਚ, ਕਿਉਂਕਿ ਮੈਂ ਗਰਾਊਂਡ ਨਾਲ ਜੁੜਿਆ ਬੰਦਾ, ਗਰੀਬ ਲੋਕਾਂ ਦੇ ਵੀ ਘਰਾਂ 'ਚ ਜਾਈਦਾ ਵਾ। ਆ ਮੌਸਮ ਵੇਖੋ ਕਿਦਾਂ ਦਾ ਆ ਗਿਆ, ਔਰ ਜੇ ਉਹ ਗਰੀਬ ਲਈ ਔਖਾ ਹੁੰਦਾ ਵਾ ਜਦੋਂ ਬਾਰਿਸ਼ ਆਉਂਦੀ, ਜਦੋਂ ਛੱਤ 'ਚੋਂ ਪਾਣੀ ਚੋਂਦਾ ਵਾ, ਕਿੰਨਾ ਔਖਾ ਸਮਾਂ ਉਹਦੇ ਲਈ ਲੰਘਦਾ। ਸੋ ਉਹਦੇ ਲਈ ਵੀ ਅਸੀਂ ਵੱਧ ਤੋਂ ਵੱਧ ਗ੍ਰਾਂਟ ਜਿਹੜੀ ਆ ਸਰਕਾਰ ਵੱਲੋਂ, ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕਿ ਵੱਧ ਤੋਂ ਵੱਧ ਕੱਚੇ ਕੋਠਿਆਂ ਦੇ ਲਈ ਜਿਹੜੇ ਗਰੀਬਾਂ ਦੇ ਲੈਂਟਰ ਪਾਉਣੇ ਹੁੰਦੇ ਆ, ਉਹਦੇ ਲਈ ਅਸੀਂ ਵੱਧ ਤੋਂ ਵੱਧ ਗ੍ਰਾਂਟ ਦਈਏ। ਮੈਂ ਆਪਣੇ ਅਖਤਿਆਰੀ ਫੰਡ ਚੋਂ ਵੀ ਕਾਫੀ ਗ੍ਰਾਂਟ ਜਿਹੜੀ ਆ ਗਰੀਬਾਂ ਦੇ ਕੱਚੇ ਕੋਠਿਆਂ ਨੂੰ ਪੱਕੇ ਕਰਨ ਲਈ ਰਿਲੀਜ਼ ਕੀਤੀ ਹੈ। ਸੋ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਚੰਗੇ ਕੰਮ ਕੀਤੇ ਜਾਣ, ਕਿਉਂਕਿ ਇੱਕ ਸ਼ੌਂਕ ਹੁੰਦਾ, ਮੈਨੂੰ ਰਾਜਨੀਤੀ ਕਰਨ ਦਾ ਸ਼ੌਂਕ ਨਹੀਂ, ਮੈਨੂੰ ਕੰਮ ਕਰਨ ਦਾ ਸ਼ੌਂਕ ਹੈ। ਔਰ ਮੈਂ ਇਹ ਸ਼ੌਂਕ ਜਿਹੜਾ ਇਹ ਮੇਰੇ ਜੀਨਸ ਦੇ ਵਿੱਚ ਆ, ਮੇਰੇ ਖੂਨ ਦੇ ਵਿੱਚ ਆ। ਮੇਰੇ ਪਿਤਾ ਜੀ, ਮੇਰੇ ਦਾਦਾ ਜੀ ਸੇਵਾ ਭਾਵਨਾ ਨਾਲ ਕੰਮ ਕਰਦੇ ਰਹੇ, ਉਹਨਾਂ ਕਦੀ ਐਮਐਲਏ ਬਣਨ ਲਈ, ਮੰਤਰੀ ਬਣਨ ਲਈ ਸਿਆਸਤ ਨਹੀਂ ਕੀਤੀ। ਪਰ ਦੁੱਖ ਇਸ ਗੱਲ ਦਾ ਕਿ ਜਿੰਨੇ ਕਾਦੀਆਂ ਦੇ ਲੀਡਰ ਆ, ਉਹਨਾਂ ਸਿਆਸਤ ਤੇ ਬੜੀ ਕੀਤੀ ਆ, ਚਮਕੀ ਵੀ ਬੜੀ ਆ, ਮੰਤਰੀ ਚਾਰ ਚਾਰ ਕਾਦੀਆਂ ਦੇ ਰਹੇ ਆ। ਪਰ ਮੈਂ ਚੈਲੰਜ ਕਰਦਾ ਉਹਨਾਂ ਕਿ ਉਹਨਾਂ ਚਾਰਾਂ ਮੰਤਰੀਆਂ ਦੇ ਕੰਮ ਇੱਕ ਛਾਪੇ 'ਚ ਰੱਖ ਲਓ ਤੇ ਸੇਖਵਾਂ ਪਰਿਵਾਰ ਦੇ ਦੇ ਇੱਕ 'ਚ ਰੱਖ ਲਓ ਤੇ ਸਾਡਾ ਭਾਰਾ ਹੋਊਗਾ, ਕਿਉਂਕਿ ਕਾਦੀਆਂ ਸ਼ਹਿਰ ਦੇ ਲਈ ਕਿਸੇ ਨੇ ਨਹੀਂ ਕੁਛ ਕੀਤਾ। ਇੱਥੋਂ ਤੁਹਾਡੀਆਂ ਵੋਟਾਂ ਲੈ ਕੇ ਤੇ ਮਿਨਿਸਟਰੀਆਂ ਬੜੀ ਬੜੀਆਂ ਵੱਡੀਆਂ ਲੈ ਲਈਆਂ। ਬਾਜਵਾ ਸਾਹਿਬ ਕਹਿੰਦੇ ਆ ਕਿ ਮੈਂ ਮੰਤਰੀ ਰਿਹਾ ਦੋ ਵਾਰ, ਮੈਂ ਪਾਰਲੀਮੈਂਟ 'ਚ ਰਿਹਾ, ਮੈਂ ਰਾਜ ਸਭਾ 'ਚ, ਲੋਕ ਸਭਾ 'ਚ ਰਿਹਾ, ਮੈਂ ਹੁਣ ਐਲਓਪੀ ਆ। ਠੀਕ ਆ, ਤੁਸੀਂ ਕਾਮਯਾਬ ਹੋ ਰਾਜਨੀਤੀ 'ਚ, ਪਰ ਇਲਾਕੇ ਦਾ ਕੀ ਸਵਾਰਿਆ, ਸ਼ਹਿਰ ਦਾ ਕੀ ਸਵਾਰਿਆ? ਤੁਹਾਡੇ ਸ਼ਹਿਰ 'ਚ ਅਜੇ ਤੱਕ ਸੀਵਰੇਜ ਨਹੀਂ ਪਿਆ, ਤੁਹਾਡੇ ਸ਼ਹਿਰ 'ਚ ਹਸਪਤਾਲ ਅਸੀਂ ਲੈ ਕੇ ਆ ਰਹੇ ਹਾਂ, ਤੁਸੀਂ ਇਲਾਕੇ ਦਾ ਕੀ ਸਵਾਰਿਆ? ਔਰ ਇਲਾਕੇ ਦਾ ਸਵਾਰਨਾ ਕੀ ਤੁਹਾਨੂੰ ਦੱਸਿਆ ਨਹੀਂ, ਦੱਸ ਦੋ ਕਿੰਨੇ ਕੁ ਵਾਰਾਂ ਬਾਜਵਾ ਸਾਹਿਬ ਦੇ ਦਰਸ਼ਨ ਹੁੰਦੇ ਆ, ਮਹੀਨੇ ਮਹੀਨੇ ਬਾਅਦ ਤੇ ਚੰਡੀਗੜ੍ਹ ਆਉਂਦੇ ਆ। ਔਰ ਪਿਛਲੀ ਵਾਰ ਅਸੈਂਬਲੀ 'ਚ ਉਹਨਾਂ ਕੁਐਸਚਨ ਕੀਤਾ ਕਿ ਮੇਰੇ ਹਲਕੇ 'ਚ ਕੋਈ ਮੁਹੱਲਾ ਕਲੀਨਿਕ ਹੀ ਨਹੀਂ ਖੁੱਲਿਆ। ਚਾਰ ਮੁਹੱਲਾ ਕਲੀਨਿਕ ਅਸੀਂ ਪਹਿਲਾਂ ਹੀ ਖੋਲਤੇ ਸੀ, ਔਰ ਆਹ ਮੁਹੱਲਾ ਕਲੀਨਿਕ ਉਸ ਵੇਲੇ ਇਹਦੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਔਰ ਬਾਜਵਾ ਸਾਹਿਬ ਨੂੰ ਪਤਾ ਵੀ ਨਹੀਂ। ਮੈਂ ਮੰਤਰੀ ਸਾਹਿਬ ਨੂੰ ਫੋਨ ਕਰਕੇ ਦੱਸਿਆ ਸ਼ਾਮ ਨੂੰ, ਕਿਉਂਕਿ ਅਸੈਂਬਲੀ 'ਚ ਲਾਈਵ ਸੈਸ਼ਨ ਚੱਲਦਾ। ਮੈਂ ਕਿਹਾ ਮੰਤਰੀ ਸਾਹਿਬ ਤੁਹਾਨੂੰ ਜੇ ਪਤਾ ਨਹੀਂ, ਮੈਂ ਦੱਸ ਦਿਆਂ ਕਿ ਬਾਜਵਾ ਸਾਹਿਬ ਦੇ ਘਰ ਤੋਂ ਤਿੰਨ ਸੌ ਮੀਟਰ ਤੇ ਮੁਹੱਲਾ ਕਲੀਨਿਕ ਤਿਆਰ ਹੋ ਰਿਹਾ, ਬਾਜਵਾ ਸਾਹਿਬ ਨੂੰ ਉਹਦਾ ਹੀ ਨਹੀਂ ਪਤਾ। ਤੇ ਚਾਰ ਮੁਹੱਲਾ ਕਲੀਨਿਕ ਪਹਿਲੋਂ ਅਸੀਂ ਖੋਲੇ ਸੀ, ਆ ਗਿੱਲਮੰਜ 'ਚ ਖੋਲਿਆ, ਗੁੰਨੋਪੁਰ 'ਚ ਖੋਲਿਆ, ਜਿੰਦੜ 'ਚ ਖੋਲਿਆ, ਚਾਰ ਪਹਿਲੋਂ ਖੋਲੇ ਸੀ ਔਰ ਪੰਜ ਮੁਹੱਲਾ ਕਲੀਨਿਕ ਅਸੀਂ ਅੱਜ ਇੱਕੋ ਦਿਨ 'ਚ ਖੋਲੇ ਆ। ਆ ਕਾਦੀਆਂ, ਧਾਰੀਵਾਲ, ਭੱਠੀਆਂ, ਨੂਨਾ ਤੇ ਬੇਰੀ ਮੇਰੇ ਟਿਪਸ ਤੇ ਆ। ਕਿਉਂ? ਕਿਉਂਕਿ ਉਹਨਾਂ ਲਈ ਮਿਹਨਤ ਕੀਤੀ ਆ ਪਾਸ ਕਰਾਉਣ ਦੇ ਲਈ। ਮੈਂ ਕਹਿੰਦਾ ਬਾਜਵਾ ਸਾਹਿਬ ਨਾ ਹੀ ਦੱਸ ਦੇਣ ਨੌਵਾਂ ਪਿੰਡਾਂ ਦੇ ਜਿੱਥੇ ਮੁਹੱਲਾ ਕਲੀਨਿਕ ਖੋਲੇ, ਉਹਨਾਂ ਨੂੰ ਨਾਮ ਨਹੀਂ ਚੇਤੇ ਹੋਣੇ।
ਸੋ ਕਹਿਣ ਦਾ ਭਾਵ ਆ ਕਿ ਹੁਣ ਰਾਜਨੀਤੀ 'ਚ ਫਰਕ ਆ ਗਿਆ। ਪਹਿਲਾਂ ਹੁੰਦੀ ਸੀ ਉੱਤੇ ਬਹਿ ਕੇ ਡਰਾਇੰਗ ਰੂਮ 'ਚ ਰਾਜਨੀਤੀ, ਪਰ ਆਮ ਆਦਮੀ ਪਾਰਟੀ ਨੇ ਰਾਜਨੀਤੀ ਲਿਆਤੀ ਹੈ ਗਲੀਆਂ ਮੁਹੱਲਿਆਂ 'ਚ। ਜਿਹੜਾ ਲੀਡਰ ਤੁਹਾਡੇ ਪਿੰਡਾਂ 'ਚ ਆਊਗਾ, ਤੁਹਾਡੇ ਗਲਿਆਂ 'ਚ ਆਊਗਾ, ਤੁਹਾਡੇ ਮੁਹੱਲਿਆਂ 'ਚ ਆਊਗਾ, ਗਾਂਹ ਲੋਕਾਂ ਉਹਦੇ ਨਾਲ ਚੱਲਣਾ ਵਾ। ਔਰ ਬਾਜਵਾ ਸਾਹਿਬ ਦੇ ਨਾਲ ਦੇ ਸਾਰੇ ਘਰਾਂ 'ਚ ਬਹਾਤੇ ਆ, ਨਵਜੋਤ ਸਿੰਘ ਸਿੱਧੂ ਹੋਵੇ, ਮਜੀਠੀਆ ਹੋਵੇ, ਬਾਦਲ ਹੋਣ, ਜਿੰਨੇ ਵੱਡੇ ਲੀਡਰ ਸੀ ਸਾਰੇ ਘਰਾਂ 'ਚ ਬਹਿ ਗਏ ਆ ਤੇ ਵਾਰੀ ਇਹਨਾਂ ਦੀ ਵੀ ਆ ਜਾਣੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨਾ ਵਧੀਆ ਕੰਮ ਕਰ ਰਹੀ ਆ, ਇੰਨਾ ਵਧੀਆ ਲੋਕਾਂ ਦਾ ਜੀਵਨ ਪੱਧਰ ਚੁੱਕ ਰਹੀ ਆ ਕਿ ਗਾਂਹ ਇਹ ਪੰਜਾਬ ਚੋਂ ਨਹੀਂ ਜਾਣੀ। ਇਹ ਹਮੇਸ਼ਾ ਜਿੱਦਾਂ ਦਿੱਲੀ ਦੇ ਵਿੱਚ ਲਗਾਤਾਰ ਤਿੰਨ ਵਾਰ ਤੋਂ ਮੋਦੀ ਦੇ ਨੱਕ ਦੇ ਥੱਲੇ ਆਉਂਦੀ ਇਹ ਸਰਕਾਰ ਆਈ ਆ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਇਮਾਨਦਾਰ ਔਰ ਬੇਦਾਗ ਲੀਡਰ, ਜਿਹੜਾ ਆਮ ਲੋਕਾਂ ਦੀ ਗੱਲ ਕਰਨ ਵਾਲਾ ਵਾ, ਆਮ ਘਰਾਂ ਦੇ ਵਿੱਚੋਂ, ਆਮ ਪਰਿਵਾਰਾਂ ਦੇ ਵਿੱਚੋਂ, ਇੱਕ ਗਰੀਬੀ ਦਾਅਵੇ ਚੋਂ ਉੱਤੇ ਉੱਠ ਕੇ, ਜਿਹਨੂੰ ਗਰੀਬ ਦਾ ਦਰਦ ਪਤਾ, ਉੱਠ ਕੇ ਬਣਿਆ ਵਾ। ਸੋ ਇਸ ਕਰਕੇ ਗਾਂਹ ਵੀ ਆਉਣ ਵਾਲੇ ਸਮੇਂ 'ਚ ਵੀ ਕਾਦੀਆਂ ਦੇ ਲਈ, ਕਿਉਂਕਿ ਕਾਦੀਆਂ ਦੇ ਨਾਲ ਸਾਡੀ ਇੱਕ ਇਮੋਸ਼ਨਲ ਅਟੈਚਮੈਂਟ ਆ। ਮੇਰੇ ਸਵਰਗੀ ਪਿਤਾ ਜੀ ਦੇ ਜੋ ਅਧੂਰੇ ਕੰਮ ਸੀ ਉਹ ਪੂਰੇ ਕਰਨੇ ਆ। ਉਹਨਾਂ ਨੇ ਜੋ ਆ ਗੰਦੇ ਨਾਲੇ ਦੇ ਉੱਤੇ ਪ੍ਰੋਜੈਕਟ ਬਣਾਇਆ ਸੀ, ਵੀਹ ਪੱਚੀ ਕਰੋੜ ਰੁਪਇਆ ਲਾ ਕੇ ਔਰ ਸ਼ਹਿਰ ਨੂੰ ਨਰਕ ਚੋਂ ਕੱਢਿਆ ਸੀ। ਉਹਨਾਂ ਦੇ ਜਿਹੜੇ ਅਧੂਰੇ ਕੰਮ ਆ, ਜਿਹੜਾ ਬਾਕੀ ਸ਼ਹਿਰ ਦੇ ਵਿੱਚ ਸੀਵਰੇਜ ਪੈਣ ਵਾਲਾ ਪਾਣੀ ਦਾ ਪ੍ਰੋਜੈਕਟ ਆ, ਉਹ ਵੀ ਅਸੀਂ ਪਾਸ ਕਰਵਾ ਲਿਆ ਔਰ ਆਉਣ ਵਾਲੇ ਨੇੜੇ ਭਵਿੱਖ ਦੇ ਵਿੱਚ ਕਾਦੀਆਂ ਨੂੰ ਅਸੀਂ ਇੱਕ ਮਾਡਲ ਸ਼ਹਿਰ ਬਣਾ ਕੇ ਵਿਕਸਿਤ ਕਰਨਾ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ ਔਰ ਮੈਂ ਖਿਮਾ ਵੀ ਚਾਹੁੰਦਾ ਕਿ ਸਮੇਂ ਤੋਂ ਬਹੁਤ ਲੇਟ ਹੋ ਗਿਆ, ਕਿਉਂਕਿ ਅੱਜ ਮੌਸਮ ਕਰਕੇ ਕਾਫੀ ਸਾਨੂੰ ਪ੍ਰੋਬਲਮ ਆਈ ਆ ਕਿ ਧਾਰੀਵਾਲ ਪ੍ਰੋਗਰਾਮ ਸੀ, ਉਹ ਬਾਰਿਸ਼ ਕਰਕੇ ਥੋੜਾ ਲੇਟ ਹੋ ਗਿਆ, ਉਹਦੇ ਕਰਕੇ ਸਾਨੂੰ ਇਹ ਵਾਲਾ ਪ੍ਰੋਗਰਾਮ ਅੱਗੇ ਕਰਨਾ ਪੈ ਗਿਆ। ਸੋ ਮੈਂ ਤੁਹਾਡੇ ਤੋਂ ਮਾਫੀ ਵੀ ਚਾਹੁੰਦਾ ਕਿ ਦਿੱਤੇ ਸਮੇਂ ਤੋਂ ਕਾਫੀ ਲੇਟ ਹੋਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿਸੀਲਦਾਰ ਸਾਹਿਬ ਦਾ, ਡਾਕਟਰ ਸਾਹਿਬ ਦਾ, ਸੰਧੂ ਸਾਹਿਬ ਦਾ ਉਚੇਚੇ ਤੌਰ ਤੇ ਜਿਹੜੇ ਸਾਡੇ ਉਚੇਚੇ ਤੌਰ ਤੇ ਇੱਥੇ ਆਏ ਆ, ਸੋਨਾ ਬਾਜਵਾ ਜੀ ਦਾ ਔਰ ਕਾਮਰੇਡ ਸਾਹਿਬ ਦਾ, ਸਾਰੀ ਚੇਅਰਮੈਨ ਸਾਹਿਬ ਦਾ ਵੀ, ਸਾਰਿਆਂ ਨੇ ਜਿਨ੍ਹਾਂ ਨੇ ਇਸ ਪ੍ਰੋਗਰਾਮ 'ਚ ਹਿੱਸਾ ਪਾਇਆ ਵਾ, ਇਹਨੂੰ ਕਾਮਯਾਬ ਕੀਤਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਗਰੂਪ ਸੇਖਵਾਂ ਜਗਰੂਪ ਸੇਖਵਾਂ ਵਾਹਿਗੁਰੂ ਜੀ ਕਾ
ਜਿੰਦਾਬਾਦ, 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 ਜਿੰਦਾਬਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।